ਪੰਜਾਬ ਦੇ ਵਿੱਚ ਜਦੋਂ ਜਦੋਂ ਚੋਣਾਂ ਦਾ ਮਾਹੌਲ ਬਣਦਾ ਹੈ ਤਾਂ ਸਿਆਸੀ ਪਾਰਾ ਵੀ ਸਿਖਰਾਂ ਤੇ ਚੜ੍ਹ ਜਾਂਦਾ। ਇਸ ਵਾਰ ਤਰਨਤਾਰਨ ਦੇ ਵਿੱਚ ਇਲੈਕਸ਼ਨ ਤਾਂ ਹੋਈ, ਪਰ ਉਸ ਇਲੈਕਸ਼ਨ ਨੇ ਕਈ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ, ਕਈ ਵੱਡੀਆਂ ਚੁਣੌਤੀਆਂ ਖੜ੍ਹੀਆਂ ਕਰ ਦਿੱਤੀਆਂ ਨੇ, ਖਾਸ ਕਰਕੇ ਕਾਂਗਰਸ ਅਤੇ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਿਸ ਪੰਜਾਬ ਦੇ ਲਈ। ਤਾਂ ਤੁਹਾਨੂੰ ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ ਮਾਹੌਲ ਜਿਸ ਢੰਗ ਦੇ ਨਾਲ ਬਣਿਆ ਸੀ, ਇਹ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੀ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਦੀ ਜਿੱਤ ਹੈ ਜਿਹੜੀ ਉਹ ਤਕਰੀਬਨ ਤਕਰੀਬਨ ਤੈਅ ਹੈ, ਐਲਾਨ ਹੋਣਾ ਬਾਕੀ ਆ। ਨਾਲ ਹੀ ਇਹ ਕਿਹਾ ਜਾ ਰਿਹਾ ਸੀ ਕਿ ਟੱਕਰ ਵੀ ਸਿਰਫ ਦੋਏ ਪਾਰਟੀਆਂ ਦੇ ਵਿੱਚ ਹੀ ਹੋਵੇਗੀ, ਪੰਜਾਬ ਦੀ ਮੌਜੂਦਾ ਸੱਤਾਧਾਰੀ ਆਮ ਆਦਮੀ ਪਾਰਟੀ ਵਰਸਸ ਜਿਹੜਾ ਉਹ ਮਨਦੀਪ ਸਿੰਘ ਰਹਿਣ ਵਾਲੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਕਿਤੇ ਵੀ ਜ਼ਿਕਰ ਨਹੀਂ ਆ ਰਿਹਾ ਸੀ ਕਿ ਉਹ ਰੇਸ ਦੇ ਵਿੱਚ ਰਹੇਗੀ ਤੇ ਕਾਂਗਰਸ ਕਿਹਾ ਜਾ ਰਿਹਾ ਸੀ ਕਿ ਮਜ਼ਬੂਤ ਵੋਟ ਬੈਂਕ ਜ਼ਰੂਰ ਇੱਥੇ ਦਿਖਾ ਸਕਦੀ ਆ, ਪਰ ਜਿਹੜਾ ਬੀਜੇਪੀ ਜ਼ਰੂਰ ਜਿਹੜੀ ਉਹ ਸ਼ੁਰੂ ਤੋਂ ਹੀ ਪਿਛੜੀ ਰਹੀ ਹੈ ਤੇ ਬੀਜੇਪੀ ਤੋਂ ਲੋਕਾਂ ਨੇ ਕੋਈ ਵੱਡੀ ਉਮੀਦ ਵੀ ਉੱਥੇ ਨਹੀਂ ਜਤਾਈ ਸੀ। ਤਾਂ ਦੇਖੋ, ਜਦੋਂ ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਤੋਂ ਪਹਿਲਾਂ ਮਾਹੌਲ ਜਿਸ ਢੰਗ ਦੇ ਨਾਲ ਸਿਰਜਿਆ ਜਾਂਦਾ ਹੈ ਇਹ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਪਿੱਛੇ ਚੱਲੀਏ ਤਾਂ 2024 ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੋਵੇਂ ਹੀ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਦੇ ਵਿੱਚ ਹੁੰਦੇ ਨੇ। ਇੱਕ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਆ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ। ਜਿਸ ਤੋਂ ਬਾਅਦ ਜਿਹੜਾ ਉਹਨਾਂ ਦੀ ਪਾਰਟੀ ਦੇ ਆਗੂ ਸੀ, ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਦੀਪ ਸਿੱਧੂ ਦੇ ਵੱਲੋਂ ਬੀਤੇ ਸਮੇਂ ਦੇ ਵਿੱਚ ਪੰਜਾਬ ਨੂੰ ਸੇਧ ਦੇਣ ਦੇ ਲਈ ਬਣਾਈ ਗਈ ਜਥੇਬੰਦੀ ਵਾਰਸ ਪੰਜਾਬ ਦੇ, ਉਸ ਨੂੰ ਇੱਕ ਸਿਆਸੀ ਪਾਰਟੀ ਦਾ ਰੂਪ ਦੇ ਦਿੱਤਾ ਜਾਂਦਾ ਹੈ ਤੇ ਕਮਾਨ ਉਸ ਦੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਹੱਥ ਫੜਾ ਦਿੱਤੀ ਜਾਂਦੀ ਆ। ਜਿਸ ਤੋਂ ਬਾਅਦ ਜਿਵੇਂ ਹੀ ਤਰਨਤਾਰਨ ਜਿਮਨੀ ਚੋਣ ਦਾ ਵਿਗਲ ਵੱਜਦਾ ਹੈ ਤਾਂ ਫਿਰ ਉਹਨਾਂ ਦੇ ਵੱਲੋਂ ਵੀ ਜਿਹੜਾ ਸੰਦੀਪ ਸਿੰਘ ਸਣੀ ਦੇ ਪਰਿਵਾਰ ਦੇ ਨਾਲ ਸੰਪਰਕ ਸਾਧਿਆ ਜਾਂਦਾ ਤੇ ਉਹਨਾਂ ਦੇ ਭਰਾ ਮਨਦੀਪ ਸਿੰਘ ਖਾਲਸਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ ਹੈ। ਮਨਦੀਪ ਸਿੰਘ ਹੋਰਾਂ ਨੂੰ ਸਪੋਰਟ ਬੜੀਆਂ ਸਾਰੀਆਂ ਧਿਰਾਂ ਦੇ ਵੱਲੋਂ ਮਿਲਦੀ ਆ, ਵੱਖ-ਵੱਖ ਜਿਹੜੇ ਆਗੂ ਸੀ ਵੱਖ-ਵੱਖ ਪਾਰਟੀਆਂ ਦੇ, ਵੱਖ-ਵੱਖ ਧਿਰਾਂ ਦੇ ਜਾਂ ਵੱਖ-ਵੱਖ ਗਲਿਆਰਿਆਂ ਦੇ, ਸਭ ਦੇ ਵੱਲੋਂ ਜਿਹੜਾ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਜਾਂਦਾ, ਰਿਕਾਰਡ ਤੋੜ ਪ੍ਰਚਾਰ ਉੱਥੇ ਹੁੰਦਾ। ਜਿਸ ਤੋਂ ਬਾਅਦ ਇਹ ਨਜ਼ਰ ਆ ਰਿਹਾ ਸੀ ਕਿ ਇਹ ਜਿਹੜਾ ਜਿੱਤ ਤੈਅ ਆ, ਪਰ ਜਦੋਂ ਨਤੀਜੇ ਆਉਂਦੇ ਨੇ ਤਾਂ ਸਭ ਨੂੰ ਹੈਰਾਨ ਕਰ ਜਾਂਦੇ ਨੇ। ਆਮ ਆਦਮੀ ਪਾਰਟੀ ਚੋਣਾਂ ਦੇ ਵਿੱਚ ਜਿੱਤ ਜਾਂਦੀ ਆ, ਜਿਹੜਾ ਪਹਿਲਾਂ ਹੀ 40% ਚਾਂਸ ਸੀ ਕਿ ਆਮ ਆਦਮੀ ਪਾਰਟੀ ਜਿੱਤੇਗੀ, ਕਿਉਂਕਿ ਜਦੋਂ ਜਿਮਨੀ ਚੋਣ ਹੁੰਦੀ ਆ ਤਕਰੀਬਨ ਜ਼ਿਆਦਾਤਰ ਇਹੀ ਹੁੰਦਾ ਕਿ ਜਿਹੜੀ ਪਾਰਟੀ ਸੱਤਾ ਦੇ ਵਿੱਚ ਹੁੰਦੀ ਆ ਉਸ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਹੀ ਇਹ ਜਿਹੜਾ ਫਤਵਾ ਉਹ ਲੋਕ ਦਿੰਦੇ ਨੇ। ਪਰ ਸਭ ਨੂੰ ਹੈਰਾਨ ਇੱਥੇ ਕਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੇ। ਪਹਿਲੇ ਦੌਰ ਦੇ ਜਦੋਂ ਨਤੀਜੇ ਖੁੱਲ੍ਹਣੇ ਸ਼ੁਰੂ ਹੁੰਦੇ ਨੇ, ਉਸ ਵਕਤ ਤੋਂ ਲੈ ਕੇ ਹੀ ਲਗਾਤਾਰ ਪਹਿਲਾਂ ਜਿਹੜੀ ਲੀਡ ਸ਼੍ਰੋਮਣੀ ਅਕਾਲੀ ਦਲ ਨੇ ਬਣਾ ਕੇ ਰੱਖੀ ਹੋਈ ਸੀ, ਆਮ ਆਦਮੀ ਪਾਰਟੀ ਦੂਸਰੇ ਨੰਬਰ ਤੇ ਚੱਲ ਰਹੀ ਸੀ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਜਿਵੇਂ ਜਿਵੇਂ ਪੇਟੀਆਂ ਖੁੱਲ੍ਹਦੀਆਂ ਗਈਆਂ, 16ਵੇਂ ਦੌਰ ਤੱਕ ਪਹੁੰਚਦੇ ਹੋਏ ਜਿਹੜਾ ਆਮ ਆਦਮੀ ਪਾਰਟੀ ਜਿੱਤ ਜਾਂਦੀ ਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਵਾਪਸੀ ਦਾ ਵਿਗਲ ਵਜਾ ਦਿੱਤਾ ਹੈ। ਜਿਸ ਢੰਗ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਲਗਾਤਾਰ ਨਕਾਰਿਆ ਜਾ ਰਿਹਾ ਸੀ ਅਕਾਲੀ ਦਲ ਨੂੰ, ਉਹ ਉਸ ਹਿਸਾਬ ਦੇ ਨਾਲ ਇਸ ਵਾਰ ਵਿਗਲ ਵਜਾ ਦਿੱਤਾ ਗਿਆ ਤੇ ਮਨਦੀਪ ਸਿੰਘ ਖਾਲਸਾ ਕਿਤੇ ਵੀ ਰੇਸ ਦੇ ਵਿੱਚ ਨਜ਼ਰ ਨਹੀਂ ਆਏ। ਪਹਿਲੇ ਦੌਰ ਤੋਂ ਬਾਅਦ ਹੀ ਜਿਹੜਾ ਉਹ ਪਿਛੜ ਗਏ ਸੀ। ਬੇਸ਼ੱਕ ਕਾਂਗਰਸ ਅਤੇ ਬੀਜੇਪੀ ਨੂੰ ਨੇੜੇ ਨਹੀਂ ਲੱਗਣ ਦਿੱਤਾ, ਪਰ ਪਹਿਲੀਆਂ ਦੋ ਧਿਰਾਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਨੇੜੇ ਤੇੜੇ ਵੀ ਲੱਗਦੇ ਨਜ਼ਰ ਨਹੀਂ ਆਏ। ਹੁਣ ਇਹ ਕਿਹੜੇ ਕਾਰਨ ਰਹੇ ਕਿ ਪਹਿਲਾਂ ਤਾਂ ਜਿੱਤ ਤੈਅ ਮੰਨੀ ਜਾ ਰਹੀ ਸੀ, ਫਿਰ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਇੰਨੀਆਂ ਘੱਟ ਵੋਟਾਂ ਜਿਹੜੀਆਂ ਉਹ ਨਿਕਲੀਆਂ। ਇਸ ਤੋਂ ਬਾਅਦ ਮਨਦੀਪ ਸਿੰਘ ਖਾਲਸਾ ਦਾ ਸਿਆਸੀ ਭਵਿੱਖ ਕੀ ਹੋਵੇਗਾ? ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਸ ਦੀ ਰੂਪਰੇਖਾ ਕੀ ਹੋਵੇਗੀ? 2027 ਦਾ ਸੈਮੀਫਾਈਨਲ ਇਹਨਾਂ ਚੋਣਾਂ ਨੂੰ ਕਿਹਾ ਜਾ ਰਿਹਾ ਸੀ, ਇਹ ਵੀ ਕਿਹਾ ਜਾ ਰਿਹਾ ਸੀ ਕਿ ਮਨਦੀਪ ਸਿੰਘ ਖਾਲਸਾ ਇਸ ਵਾਰ ਜਿੱਤਣਗੇ, ਉਸ ਤੋਂ ਬਾਅਦ 2027 ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਆ ਜਿਹੜੀ ਉਹ ਸੀਐਮ ਫੇਸ ਅੰਮ੍ਰਿਤਪਾਲ ਨੂੰ ਬਣਾ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜੇਗੀ ਤੇ ਇਲੈਕਸ਼ਨ ਜਿੱਤੇਗੀ। ਪਰ ਹੁਣ ਇੱਕ ਸਵਾਲੀਆ ਨਿਸ਼ਾਨ ਇਸ ਨੂੰ ਲੈ ਕੇ ਖੜਾ ਹੋ ਗਿਆ। ਦਰਅਸਲ ਸੋਸ਼ਲ ਮੀਡੀਆ ਤੇ ਵੱਖ-ਵੱਖ ਵੀਡੀਓਜ਼ ਨਜ਼ਰ ਆਉਂਦੀਆਂ ਸੀ ਪ੍ਰਚਾਰ ਦੌਰਾਨ, ਜਿਸ ਦੇ ਵਿੱਚ ਜਿਹੜਾ ਮਨਦੀਪ ਸਿੰਘ ਖਾਲਸਾ ਦੀ ਹੀ ਜਿੱਤ ਨਜ਼ਰ ਆ ਰਹੀ ਸੀ, ਪਰ ਉਹ ਜਿੱਤ ਨਹੀਂ ਪਾਏ। ਕਿਉਂ ਨਹੀਂ ਪਾਏ? ਉਹਦਾ ਇੱਕ ਸਭ ਤੋਂ ਵੱਡਾ ਕਾਰਨ ਕੀ ਹੈ? ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲੈ ਕੇ ਚੱਲਦਾ। 2017 ਦੀ ਜਦੋਂ ਇਲੈਕਸ਼ਨ ਹੋਈ, ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵੱਲੋਂ ਮੁੱਖ ਮੰਤਰੀ ਫੇਸ ਦੇ ਤੌਰ ਤੇ ਲੜਦੇ ਨੇ ਤੇ ਚੋਣ ਜਿੱਤਦੇ ਨੇ, ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਉਸ ਵਕਤ ਖੜੀ ਨਜ਼ਰ ਆਈ ਸੀ। ਜਦੋਂ ਉਸ ਦਾ ਪ੍ਰਚਾਰ ਚੱਲ ਰਿਹਾ ਸੀ, ਉਸ ਵਕਤ ਆਮ ਆਦਮੀ ਪਾਰਟੀ ਦੇ ਲਈ ਸੇਮ ਗੱਲ ਕਹੀ ਜਾਂਦੀ ਸੀ ਕਿ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਆ। 2017 ਦੇ ਵਿੱਚ ਜਿਸ ਢੰਗ ਦੇ ਨਾਲ ਨੌਜਵਾਨਾਂ ਦੇ ਵੱਲੋਂ ਵੱਡੀਆਂ ਵੱਡੀਆਂ ਰੈਲੀਆਂ ਕੀਤੀਆਂ ਜਾਂਦੀਆਂ ਸੀ, ਸੋਸ਼ਲ ਮੀਡੀਆ ਤੇ ਜਿਸ ਢੰਗ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਸੀ, ਸੋਸ਼ਲ ਮੀਡੀਆ ਹੈਂਗ ਤੱਕ ਕਰਿਆ ਪਿਆ ਸੀ, Aam Aadmi party, Aam Aadmi party CM ਦੇ ਲਈ ਮਾਣ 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 ਹੋਈ ਪਈ ਸੀ। ਪਰ ਪਾਰਟੀ ਨਹੀਂ ਜਿੱਤਦੀ। ਉਸ ਵਕਤ ਜਿਹੜੇ ਕਾਰਨ ਨਿਕਲ ਕੇ ਆਏ ਸੀ, ਕਾਰਨ ਕੀ ਨਿਕਲ ਕੇ ਆਏ ਸੀ ਕਿ ਜਿਹੜੇ ਸੋਸ਼ਲ ਮੀਡੀਆ ਤੇ ਉਸ ਵਕਤ ਇੰਨਾ ਪ੍ਰਚਾਰ ਕਰ ਰਹੇ ਸੀ, ਦਰਅਸਲ ਉਹ ਹੈ ਕੌਣ ਸੀ? ਉਹ ਨੌਜਵਾਨ ਪੀੜ੍ਹੀ ਸੀ ਜਿਨ੍ਹਾਂ ਦੀਆਂ ਵੋਟਾਂ ਤੱਕ ਨਹੀਂ ਬਣੀਆਂ ਸੀ। 16 ਸਾਲ ਦੇ, 17 ਸਾਲ ਦੇ, ਹਜੇ ਜਿਨ੍ਹਾਂ ਨੂੰ 18ਵਾਂ ਲੱਗਿਆ ਸੀ, ਜਿਨ੍ਹਾਂ ਦੀਆਂ ਵੋਟਾਂ ਤੱਕ ਨਹੀਂ ਬਣੀਆਂ ਸੀ, ਉਹਨਾਂ ਦੇ ਵੱਲੋਂ ਜਿਹੜੀ ਉਹ ਸੋਸ਼ਲ ਮੀਡੀਆ ਤੇ ਹਵਾ ਸੀ ਉਹ ਬਣਾਈ ਗਈ ਸੀ। ਉਸੇ ਢੰਗ ਦੇ ਨਾਲ ਜੇ ਇੱਧਰ ਦੇਖੀਏ ਇਹ ਤਾਂ Mandeep Singh ਦੇ ਹੱਕ ਦੇ ਵਿੱਚ ਪ੍ਰਚਾਰ ਸੋਸ਼ਲ ਮੀਡੀਆ ਤੇ ਬਹੁਤ ਗੱਡਵਾਂ ਹੋ ਰਿਹਾ ਸੀ, ਪਰ ਪ੍ਰਚਾਰ ਕੀਤਾ ਕਿਹਨਾਂ ਦੇ ਵੱਲੋਂ ਜਾ ਰਿਹਾ ਸੀ? ਲੱਖਾ ਸਿਧਾਣਾ ਹੋ ਗਿਆ ਜਾਂ ਭਾਨਾ ਸਿੱਧੂ ਹੋ ਗਿਆ ਜਾਂ ਜਿਹੜਾ ਬੀਬਾ ਲੰਬੀ ਹੋ ਗਏ, ਅਜਿਹੇ ਕਿੰਨੇ ਸਾਰੇ ਚਿਹਰੇ ਸੀ ਜਿਹੜੇ ਪ੍ਰਚਾਰ ਕਰ ਰਹੇ ਸੀ, ਪਰ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਨਾਲ ਉਹਨਾਂ ਦਾ ਕੋਈ ਲਾਗਾ ਤੇਗਾ ਹੀ ਨਹੀਂ ਸੀ। ਉਸ ਵਿਧਾਨ ਸਭਾ ਹਲਕੇ ਦੇ ਅਧੀਨ ਉਹਨਾਂ ਦੀ ਵੋਟ ਹੀ ਨਹੀਂ ਸੀ, ਜਿਸ ਕਰਕੇ ਉਹ ਪ੍ਰਚਾਰ ਸਿਰਫ ਸੋਸ਼ਲ ਮੀਡੀਆ ਤੱਕ ਸੀਮਤ ਰਹਿ ਗਿਆ, ਲੋਕਾਂ ਦੇ ਆਮ ਘਰਾਂ ਤੱਕ ਨਹੀਂ ਪਹੁੰਚਿਆ। ਦੂਸਰਾ, ਜਿਹੜਾ ਪਾਰਟੀ ਦੇ ਵੱਲੋਂ ਕਈ ਮੁੱਖ ਬੁਲਾਰੇ ਸੀ ਜਿਹੜੇ ਉਹ ਬਣਾਏ ਗਏ ਸੀ, ਜਿਨ੍ਹਾਂ ਨੂੰ ਲੈ ਕੇ ਚਰਚਾਵਾਂ ਵੀ ਛਿੜੀਆਂ, ਵਿਵਾਦ ਵੀ ਹੋਏ। ਇਹ ਵੀ ਕਿਹਾ ਗਿਆ ਕਿ ਇਹ ਜਿਹੜਾ ਇਹ ਰਾਹ ਦਾ ਰੋੜਾ ਬਣ ਸਕਦੇ ਨੇ, ਨੁਕਸਾਨ ਕਰ ਸਕਦੇ ਨੇ। ਖਾਸ ਕਰਕੇ ਮੈਂ ਗੱਲ ਕਰ ਰਿਹਾ ਚਮਕੌਰ ਸਿੰਘ ਹੋਰਾਂ ਦੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਰਜਿੰਦਰ ਤਲਵੰਡੀ ਦੀ, ਜਿਨ੍ਹਾਂ ਦਾ ਇੱਕ ਪੱਤਰਕਾਰ ਦੇ ਨਾਲ ਵਿਵਾਦ ਵੀ ਹੁੰਦਾ, ਕਈ ਪ੍ਰਕਾਰ ਦੀਆਂ ਵੀਡੀਓਜ਼ ਵੀ ਸਾਹਮਣੇ ਆਉਂਦੀਆਂ ਨੇ ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਉਹ ਇਹ ਗੱਲ ਸਾਫ਼ ਤੌਰ ਤੇ ਕਹੀ ਜਾਂਦੀ ਸੀ ਕਿ ਇਹਨਾਂ ਨੂੰ ਪਿੱਛੇ ਕਰ ਦਿੱਤਾ ਜਾਵੇ, ਪਰ ਪਾਰਟੀ ਦੇ ਵੱਲੋਂ ਐਨ ਸਮੇਂ ਤੇ ਉਸ ਵਕਤ ਅਜਿਹਾ ਫੈਸਲਾ ਨਹੀਂ ਲਿਆ ਗਿਆ। ਉਸ ਤੋਂ ਬਾਅਦ ਇੱਕ ਆਡੀਓ ਰਿਕਾਰਡਿੰਗ ਸਾਹਮਣੇ ਆਉਂਦੀ ਆ। ਬੇਸ਼ੱਕ ਬਾਅਦ ਦੇ ਵਿੱਚ ਉਸ ਆਡੀਓ ਨੂੰ ਜਿਹੜਾ ਨਕਾਰ ਦਿੱਤਾ ਗਿਆ, ਹਾਲਾਂਕਿ ਹਾਲ ਤੱਕ ਉਸ ਦੀ ਕੋਈ ਸੱਚਾਈ ਸਾਹਮਣੇ ਨਹੀਂ ਆਈ। ਹੋ ਸਕਦਾ ਕਿਉਂਕਿ ਹੱਥਕੰਡੇ ਸਿਆਸੀ ਪਾਰਟੀਆਂ ਵੱਖ-ਵੱਖ ਅਪਣਾਉਂਦੀਆਂ ਹੁੰਦੀਆਂ ਨੇਗੀਆਂ ਜਿਹੜਾ ਆਪਣੇ ਵਿਰੋਧੀ ਉਮੀਦਵਾਰ ਨੂੰ ਕਮਜ਼ੋਰ ਕਰਨ ਦੇ ਲਈ, ਹੋ ਸਕਦਾ ਕਿਸੇ ਵਿਰੋਧੀ ਪਾਰਟੀ ਦੇ ਵੱਲੋਂ ਹੀ ਕੋਈ ਹੱਥਕੰਡਾ ਅਪਣਾਇਆ ਗਿਆ ਹੋਵੇ, ਕਿਉਂਕਿ AI ਦਾ ਜ਼ਮਾਨਾ, ਅੱਜ ਦਾ ਸਮਾਂ, ਤੇ ਇੱਥੇ ਕੁਝ ਵੀ ਹੋ ਸਕਦਾ ਹੈ। ਤੇ ਇਹ ਜਿਹੜਾ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਵੀ ਇਹੀ ਬਿਆਨ ਸੀ ਮੀਡੀਆ ਦੇ ਵਿੱਚ ਦਿੱਤਾ ਗਿਆ ਕਿ ਇਹ ਸਾਡਾ ਇਸ ਦੇ ਨਾਲ ਕੋਈ ਲਾਗਾ ਦੇਗਾ ਨਹੀਂ, ਇਹ ਫੇਕ ਆਡੀਓ ਆ। ਉਸ ਆਡੀਓ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਇਹ ਆਡੀਓ ਤਰਸੇਮ ਸਿੰਘ ਤੇ ਰਜਿੰਦਰ ਸਿੰਘ ਤਲਵੰਡੀ ਦੀ ਆ, ਜਿਸ ਦੇ ਵਿੱਚ ਤਰਸੇਮ ਸਿੰਘ ਦੀ ਆਵਾਜ਼ ਬਣਾ ਕੇ ਜਿਹੜਾ ਵਿਅਕਤੀ ਗੱਲ ਕਰ ਰਿਹਾ ਸੀ ਉਹ ਇਹ ਕਹਿੰਦਾ ਨਜ਼ਰ ਆ ਰਿਹਾ ਸੀ ਕਿ ਡਿਬਰੂਗੜ੍ਹ ਤੋਂ ਅੰਮ੍ਰਿਤਪਾਲ ਦਾ ਸੁਨੇਹਾ ਆਇਆ ਆ, ਜਿਹੜਾ Mandeep Singh ਦੂਜੀਆਂ ਪਾਰਟੀਆਂ ਦੇ ਧੱਕੇ ਚੜ੍ਹ ਚੁੱਕਿਆ, ਇਸ ਕਰਕੇ ਉਸ ਦਾ ਸਾਥ ਨਾ ਦਵੋ, ਆਪਾਂ 2027 ਦੀ ਤਿਆਰੀ ਕਰੀਏ। ਇਹ ਬੋਲ ਰਿਕਾਰਡਿੰਗ ਦੇ ਵਿੱਚ ਉਸ ਵਕਤ ਸਾਹਮਣੇ ਆਏ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਅੰਦਰ ਸਵਾਲ ਵੀ ਖੜੇ ਹੋਏ, ਪਰ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਇਸ ਦੀ ਸਫਾਈ ਦੇ ਵਿੱਚ ਇਸ ਨੂੰ ਫੇਕ ਦੱਸਿਆ ਗਿਆ ਸੀ। ਪਰ ਅਕਸਰ ਦੇਖਿਆ ਜਾਂਦਾ ਸੋਸ਼ਲ ਮੀਡੀਆ ਤੇ ਜਦੋਂ ਕੋਈ ਵੀ ਚੀਜ਼ ਵਾਇਰਲ ਹੋਵੇ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਬਬੂਲਾ ਬਣ ਕੇ ਉਹ ਕਿੱਥੋਂ ਕਿੱਥੇ ਤੱਕ ਪਹੁੰਚ ਜਾਂਦੀ ਹੈ, ਫਿਰ ਉਸ ਨੂੰ ਉਸ ਪ੍ਰਕਾਰ ਟੈਕਲ ਕਰਨਾ, ਉਸ ਪ੍ਰਕਾਰ ਰੋਕਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ ਹੈ। ਇਹ ਵੀ ਇੱਕ ਵੱਡਾ ਨੁਕਸਾਨ ਹੈ ਜਿਹੜਾ ਉਹ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਟਿਕਟ ਦਿੱਤੀ ਗਈ ਸੀ Mandeep Singh ਹੋਰਾਂ ਨੂੰ, ਤਾਂ ਇਹ ਕਿਹਾ ਗਿਆ ਸੀ ਕਿ ਇਹ ਕਿਸੇ ਇੱਕ ਪਾਰਟੀ ਦਾ ਨਹੀਂ, ਇਹ ਸਾਰੀਆਂ ਪਾਰਟੀਆਂ ਦਾ, ਇਹ ਪੰਥ ਦਾ ਸਾਂਝਾ ਉਮੀਦਵਾਰ ਆ। ਜਿਸ ਤੋਂ ਬਾਅਦ ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਦੇ ਵੱਲੋਂ ਸਪੋਰਟ ਕੀਤੀ ਗਈ। ਇਹ ਮੁੜ ਅਕਾਲੀ ਦਲ ਨੂੰ ਸੁਰਜੀਤ ਕਰਨ ਵਾਲੇ ਜਿਹੜਾ ਧੜਾ ਸੀ ਉਹਨਾਂ ਦੇ ਵੱਲੋਂ ਵੀ ਜਿਹੜੀ ਸਪੋਰਟ ਦਿੱਤੀ ਗਈ। ਹੋਰ ਕਿੰਨੇ ਸਾਰੇ ਧੜੇ ਸੀ ਜਿਹੜੇ, ਕਿੰਨੇ ਸਾਰੇ ਆਗੂ ਸੀ ਜਿਹੜੇ ਉਹ ਹੱਕ ਦੇ ਵਿੱਚ ਆਏ ਸੀ। ਪਰ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੀ ਗਈ ਤਾਂ ਜਿਹੜਾ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਉਸ ਦੇ ਵੱਲੋਂ ਇੱਕ ਆਪਣੀ ਪਾਰਟੀ ਦਾ ਉਮੀਦਵਾਰ ਬਣਾ ਲਿਆ ਗਿਆ, ਜਿਹੜਾ ਇਸਨੇ ਵੀ ਕਿਤੇ ਨਾ ਕਿਤੇ ਵਖਰੇਵੇਂ ਸੀ ਜਿਹੜੇ ਉਹ ਖੜੇ ਕੀਤੇ ਸੀ। ਇਹ ਤਾਂ ਬਾਅਦ ਦੇ ਵਿੱਚ ਇਹ ਜ਼ਰੂਰ ਬਿਆਨ ਆਏ ਇੱਕ ਘਾਟ ਵੀ, ਕਿਉਂਕਿ ਜੇ ਉਸ ਵਕਤ ਇੱਕ ਮੌਕਾ ਸੀ, ਜੇ ਅੰਮ੍ਰਿਤਪਾਲ ਦੀ ਪਾਰਟੀ ਪਹਿਲ ਕਰ ਲੈਂਦੀ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਉਸ ਵਕਤ ਕਰ ਲਿਆ ਜਾਂਦਾ ਜਿਹੜਾ ਬਾਦਲ ਦਲ ਹੈ ਉਸ ਦੇ ਨਾਲ, ਤਾਂ ਜਿੱਤ ਜ਼ਰੂਰ ਤੈਅ ਸੀ, ਕਿਉਂਕਿ ਉਹ ਜਿਹੜਾ ਇਲਾਕਾ ਹੈ ਉਹ ਪੰਥਕ ਇਲਾਕਾ, ਪੰਥਕ ਸੋਚ ਵਾਲੇ ਲੋਕਾਂ ਦਾ ਇਲਾਕਾ ਉੱਥੇ ਇਹ, ਕਿਉਂਕਿ ਜਿਸ ਵਕਤ ਪੰਜਾਬ ਦੇ ਵਿੱਚ ਕਾਂਗਰਸ ਦਾ ਬੋਲਬਾਲਾ ਪਿਛਲੇ ਸਮਿਆਂ ਦੇ ਵਿੱਚ ਰਿਹਾ, ਉਸ ਵਕਤ ਵੀ ਇੱਥੋਂ ਜਿਹੜਾ ਸਿੱਖ ਚਿਹਰਾ ਹੀ ਸ਼ੀਟ ਕੱਢਦਾ ਰਿਹਾ, ਜਿਸ ਦਾ ਹੀ ਨਤੀਜਾ ਸੀ ਜਿਹੜਾ ਹਰਮੀਤ ਸਿੰਘ ਸੰਧੂ ਇੱਥੋਂ ਚੌਥੀ ਵਾਰ ਜਿਹੜਾ ਉਹ MLA ਬਣੇ ਨੇ। ਇਸ ਤੋਂ ਪਹਿਲਾਂ 2002, 2007, 2012 ਯਾਨੀ ਕਿ 2017 ਤੱਕ ਲਗਾਤਾਰ 15 ਸਾਲ ਉੱਥੋਂ ਜਿੱਤਦੇ ਰਹੇ ਨੇ। ਉਸ ਤੋਂ ਬਾਅਦ ਬੇਸ਼ੱਕ 17 ਦੀ ਇਲੈਕਸ਼ਨ ਹਰਮੀਤ ਸਿੰਘ ਸੰਧੂ ਨਹੀਂ ਜਿੱਤੇ ਸੀ, ਪਰ ਸਿਰਫ ਕੁਝ ਪਰਸੈਂਟ ਵੋਟਾਂ ਦਾ ਫਰਕ ਸੀ ਜਿਹੜਾ ਉਹ ਹਾਰੇ ਸੀ, ਦੂਸਰੇ ਨੰਬਰ ਤੇ ਆਏ ਸੀ, ਜਦੋਂ ਕਿ ਇਹ ਜਿਹੜਾ ਅਕਾਲੀ ਦਲ ਦੇ ਵੱਡੇ ਵੱਡੇ ਥੰਮ ਹਾਰਦੇ ਨਜ਼ਰ ਆਏ ਸੀ, ਪਰ ਹਰਮੀਤ ਸਿੰਘ ਸੰਧੂ ਨੇ ਮਜ਼ਬੂਤ ਟੱਕਰ ਸੀ ਜਿਹੜੀ ਉੱਥੇ ਦਿੱਤੀ ਸੀ। ਜਿਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਦਾ ਇੱਕ ਆਪਣਾ ਉੱਥੇ ਮਜ਼ਬੂਤ ਵੋਟ ਬੈਂਕ, ਮਜ਼ਬੂਤ ਗੜ੍ਹ ਸੀ ਜਿਹੜਾ ਉਹ ਵੀ ਬਣ ਗਿਆ ਸੀ। ਤਾਂ ਅਜਿਹੇ ਦੇ ਵਿੱਚ ਇੱਕ ਵੱਡੀ ਚੁਣੌਤੀ ਸੀ। ਤਾਂ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਪਾਰਟੀ ਮਾਰ ਜ਼ਰੂਰ ਖਾ ਗਈ ਆ, ਪਰ ਜਦੋਂ ਕੁਝ ਮੀਡੀਆ ਕਰਮੀਆਂ ਦੇ ਵੱਲੋਂ ਜਿਹੜਾ Mandeep Singh ਹੋਰਾਂ ਦੇ ਨਾਲ ਗੱਲਬਾਤ ਇਸ ਬਾਬਤ ਕੀਤੀ ਗਈ, ਉਹਨਾਂ ਦਾ ਭਵਿੱਖ ਬਾਰੇ ਫੈਸਲੇ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਹੁਣ ਜਦੋਂ ਇੱਕ ਵਾਰ ਸਿਆਸਤ ਦੇ ਵਿੱਚ ਆ ਗਏ ਹਾਂ ਤਾਂ ਪੈਰ ਤਾਂ ਪਿੱਛੇ ਨਹੀਂ ਪੱਟਾਂਗੇ, ਇਸੇ ਪ੍ਰਕਾਰ ਹੀ ਜਿਹੜਾ ਲੋਕਾਂ ਦੇ ਵਿੱਚ ਵਿਚਰਦੇ ਰਹਾਂਗੇ, ਆਉਣ ਵਾਲੀਆਂ ਇਲੈਕਸ਼ਨ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਲਵਾਂਗੇ। ਪਰ ਇਸ ਤੋਂ ਬਾਅਦ ਇਹ ਕਈ ਗੱਲਾਂ, ਕਈ ਸਵਾਲ ਨੇ ਜਿਹੜੇ ਅੰਮ੍ਰਿਤਪਾਲ ਦੀ ਪਾਰਟੀ ਦੇ ਅੱਗੇ ਖੜੇ ਹੋ ਗਏ ਨੇ। ਹੁਣ ਇਹਨਾਂ ਸਵਾਲਾਂ ਦੇ ਜਵਾਬ ਪਾਰਟੀ ਕਦੋਂ ਲੱਭਦੀ ਆ ਤੇ 2027 ਦੇ ਲਈ ਕੀ ਤਿਆਰੀਆਂ ਰਹਿੰਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਕਿਉਂਕਿ ਇੱਕ ਸਵਾਲ ਇਹ ਵੀ ਆ ਕਿ ਐਮਪੀ ਅੰਮ੍ਰਿਤਪਾਲ ਸਿੰਘ ਇਸ ਵਕਤ ਮੌਜੂਦਾ ਐਮਪੀ ਨੇ, ਉਸ ਤੋਂ ਬਾਅਦ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਜੇ ਕਿਤੇ 2027 ਤੱਕ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਨਹੀਂ ਕੱਢਿਆ ਜਾਂਦਾ ਤੇ ਪਾਰਟੀ ਉਹਨਾਂ ਨੂੰ ਸੀਐਮ ਫੇਸ ਬਣਾ ਕੇ ਇਲੈਕਸ਼ਨ ਲੜਦੀ ਆ, ਫਿਰ ਵੀ ਲੋਕਾਂ ਦੇ ਅੰਦਰ ਜਿਹੜੀ ਦੋ ਚਿੱਤੀ ਆ ਉਹ ਰਹਿਣੀ ਆ ਕਿ ਜਦੋਂ ਐਮਪੀ ਬਣਨ ਤੋਂ ਬਾਅਦ ਉਹ ਲੋਕਾਂ ਦੇ ਕੰਮ ਨਹੀਂ ਕਰਵਾ ਸਕੇ, ਜਿੱਤਣ ਤੋਂ ਬਾਅਦ ਵੀ ਉਹਨਾਂ ਦਾ ਕੋਈ ਫਾਇਦਾ ਆਮ ਲੋਕਾਂ ਨੂੰ ਨਹੀਂ ਹੋਇਆ, ਫਿਰ ਸੀਐਮ ਬਣ ਕੇ ਜੇ ਉਹਨਾਂ ਨੂੰ ਬਾਹਰ ਨਾ ਕੱਢਿਆ ਤੇ ਫਿਰ ਪੰਜਾਬ ਕੀ ਕਰੇਗਾ? ਅਜਿਹੇ ਕਈ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਕਦੋਂ ਹੱਲ ਹੁੰਦੇ ਨੇ, ਇਹ ਤਾਂ ਸਮਾਂ ਹੀ ਬਿਆਨ ਕਰੇਗਾ।